ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮਤਿ ਅਨੁਸਾਰ ਅੱਜ ਆਪਾਂ ਵਿਚਾਰ ਕਰਦੇ ਹਾਂ ਦੁੱਖ ਤੇ ਸੁੱਖ ਦੀ। ਸਤਿਗੁਰੂ ਦੀ ਬਾਣੀ ਫਰਮਾਨ ਕਰਦੀ ਹੈ, ਦੁੱਖ ਵਿਛੋੜਾ ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮ ਦੂਤ, ਇੱਕ ਦੁੱਖ ਰੋਗ ਲੱਗੇ ਤਨ ਧਾਏ। ਸੋ ਇਸ ਤਰ੍ਹਾਂ ਗੁਰਬਾਣੀ ਦੇ ਅਨੁਸਾਰ ਚਾਰ ਤਰ੍ਹਾਂ ਦੇ ਦੁੱਖ ਹਨ। ਇੱਕ ਦੁੱਖ ਵਿਛੋੜੇ ਦਾ, ਇਹ ਵਿਛੋੜੇ ਦਾ ਦੁੱਖ ਹੈ ਜਿਹੜਾ ਪਰਮਾਤਮਾ ਦਾ ਤੇ ਆਤਮਾ ਦਾ, ਜਾਂ ਦੁਨਿਆਵੀ ਤੌਰ ਤੇ ਆਪਾਂ ਕਹਿ ਲਈਏ ਕਿ ਦੋ ਪ੍ਰੇਮੀਆਂ ਦਾ ਵਿਛੋੜਾ। ਔਰ ਦੂਸਰਾ ਮਨੁੱਖ ਦੀ ਪੇਟ ਦੀ ਭੁੱਖ, ਪੇਟ ਦੀ ਭੁੱਖ ਦਾ ਦੁੱਖ ਵੀ ਬਹੁਤ ਜ਼ਿਆਦਾ ਹੈ। ਔਰ ਤੀਸਰੇ ਨੰਬਰ ਤੇ ਆਉਂਦਾ ਜਮਾਂ ਦੀ ਮਾਰ, ਭਾਵ ਮਾੜੇ ਕਰਮਾਂ ਦਾ ਫਲ। ਗੁਰਬਾਣੀ ਦਾ ਫਰਮਾਨ ਹੈ, ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਣਾ। ਜੇ ਜੇ ਅਸੀਂ ਕਰਮ ਕਰਦੇ ਹਾਂ, ਸੋ ਅੱਗੇ ਜਾ ਕੇ ਸਾਨੂੰ ਇਹਨਾਂ ਕੀਤੇ ਕਰਮਾਂ ਦਾ, ਭੈੜੇ ਕਰਮਾਂ ਦਾ ਫਲ ਪ੍ਰਾਪਤ ਹੋਣਾ ਹੈ। ਉਹ ਆ ਜਮਾਂ ਦੀ ਮਾਰ। ਜਿਹੜੇ ਭੈੜੇ ਕਰਮ ਅਸੀਂ ਕਰਦੇ ਹਾਂ ਨਾ, ਉਹ ਜਮਾਂ ਦੀ ਮਾਰ ਪੈਣੀ ਆ ਫਿਰ ਸਾਨੂੰ। ਔਰ ਜਿਹੜਾ ਚੌਥਾ ਦੁੱਖ ਹੈ, ਇਹ ਤਨ ਤੇ ਮਨ ਦੇ ਜਿਹੜੇ ਰੋਗ ਨੇ, ਤਨ ਤੇ ਮਨ ਦੇ ਰੋਗ, ਜਿਵੇਂ ਤਨ ਨੂੰ ਰੋਗ ਲੱਗ ਜਾਂਦੇ ਨੇ, ਮਨ ਨੂੰ ਰੋਗ ਲੱਗ ਜਾਂਦੇ ਨੇ, ਮਾਨਸਿਕ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ ਮਨੁੱਖ ਨੂੰ। ਇਸ ਤਰ੍ਹਾਂ ਇਹ ਮਨੁੱਖ ਦੇ ਉੱਤੇ ਚਾਰ ਤਰ੍ਹਾਂ ਦੇ ਦੁੱਖ ਵਾਪਰਦੇ ਨੇ। ਸੋ ਦੁੱਖਾਂ ਦਾ ਵਾਪਰਨਾ ਇਹ ਕੋਈ ਰੱਬੀ ਰਜ਼ਾ ਦੇ ਵਿੱਚ ਨਹੀਂ ਹੈ। ਸਾਡੀ ਆਪਣੀ ਵੀ ਸਤਿਗੁਰ ਕਹਿੰਦੇ ਕੁਝ ਜ਼ਿੰਮੇਵਾਰੀ ਹੈ ਇਹਨਾਂ ਦੁੱਖਾਂ ਤੋਂ ਬਚਣ ਦੀ। ਸੋ ਸਤਿਗੁਰੂ ਫਰਮਾਨ ਕਰਦੇ ਨੇ ਕਿ ਪਾਇਓ ਬਾਲ ਬੁੱਧ ਸੁਖ ਰੇ। ਜੇ ਮਨੁੱਖ ਦੀ ਅਵਸਥਾ ਬਾਲਾਂ ਵਰਗੀ ਬਣ ਜਾਵੇ, ਜੇ ਬੁੱਧੀ ਬਾਲਾਂ ਵਰਗੀ ਬਣ ਜਾਵੇ, ਭਾਵ ਜਿਵੇਂ ਇੱਕ ਬੱਚੇ ਨੂੰ ਨਫੇ ਨੁਕਸਾਨ ਦਾ ਕੋਈ ਫਿਕਰ ਨਹੀਂ ਹੁੰਦਾ ਨਾ, ਜੇ ਇਹ ਜੇ ਬੁੱਧੀ ਮਨੁੱਖ ਬਣਾ ਲਵੇ ਤਾਂ ਜਿਵੇਂ ਬੱਚੇ ਨੂੰ ਮਾਂ-ਬਾਪ ਸੰਭਾਲਦਾ ਹੈ, ਕਿਉਂਕਿ ਬੱਚੇ ਨੂੰ ਕੋਈ ਪਤਾ ਨਹੀਂ ਹੁੰਦਾ ਨਫੇ ਦਾ, ਕੋਈ ਨੁਕਸਾਨ ਦਾ ਨਹੀਂ ਹੁੰਦਾ, ਉਹਦੇ ਨਫੇ ਨੁਕਸਾਨ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਹੁੰਦੀ ਆ ਉਹ ਮਾਂ-ਬਾਪ ਦੀ ਹੁੰਦੀ ਆ। ਜੇ ਇਹ ਤਰ੍ਹਾਂ ਦੀ ਕੋਈ ਗੁਰਮੁਖ ਬੁੱਧੀ ਬਣਾ ਲੈਂਦਾ ਜਾਂ ਮਨੁੱਖ ਬੁੱਧੀ ਬਣਾ ਲੈਂਦਾ, ਤਾਂ ਉਹਦੇ ਜਿਹੜੇ ਦੁੱਖਾਂ ਦਾ ਜ਼ਿੰਮੇਵਾਰ ਹੈ ਉਹ ਪ੍ਰਮਾਤਮਾ ਆਪ ਉਹਦੀ ਸਹਾਇਤਾ ਕਰਦਾ ਹੈ। ਦੁੱਖਾਂ ਤੋਂ ਪ੍ਰਮਾਤਮਾ ਉਹਨੂੰ ਬਚਾ ਲੈਂਦਾ। ਭਾਵ ਉਹ ਗੁਰਮੁਖਾਂ ਵਾਲੀ ਰਹਿਣੀ ਰਹਿ ਕੇ ਬਾਲ ਬੁੱਧ ਭਾਵ ਆਪਣੀ ਸਿਆਣਪ ਛੱਡ ਕੇ ਸਿਰਫ ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲਣਾ ਤੇ ਦੁੱਖਾਂ ਤੋਂ ਬਚਿਆ ਜਾ ਸਕਦਾ ਹੈ। ਔਰ ਪ੍ਰਭ ਡੋਰੀ ਹੱਥ ਤੁਮਾਰੇ, ਇਹ ਅਵਸਥਾ, ਜੋ ਕਰਾਵੇ ਸੋ ਕਰਨਾ, ਨਾਨਕ ਦਾਸ ਤੇਰੀ ਸ਼ਰਨਾ, ਪ੍ਰਭ ਡੋਰੀ ਹੱਥ ਤੁਮਾਰੇ। ਇਹ ਦਸ਼ਾ ਜਦੋਂ ਮਨੁੱਖ ਦੀ ਬਣ ਜਾਂਦੀ ਆ, ਫਿਰ ਇਹੋ ਜਿਹੇ ਮਨੁੱਖ ਦਾ ਵਾਹਿਗੁਰੂ ਫਿਕਰ ਆਪ ਕਰਦਾ ਹੈ ਤੇ ਮਨੁੱਖ ਦੁੱਖ ਤੋਂ ਰਹਿਤ ਹੋ ਸਕਦਾ ਹੈ ਤੇ ਸੁੱਖਾਂ ਦੀ ਪ੍ਰਾਪਤੀ ਕਰ ਸਕਦਾ ਹੈ। ਸੋ ਜਦੋਂ ਮਨੁੱਖ ਉੱਦਮ ਕਰਦਾ, ਆਪਣੀ ਚਤੁਰਾਈ, ਆਪਣੀ ਸਿਆਣਪ ਤੇ ਉੱਚਾ ਉੱਠ ਕੇ, ਮਨ ਤਨ ਬੁੱਧ ਅਰਪੀ ਠਾਕੁਰ ਕੋ, ਜਦੋਂ ਇਹ ਸਥਿਤੀ ਆਪਣਾ ਤਨ ਮਨ ਬੁੱਧ ਵਾਹਿਗੁਰੂ ਦੇ ਹਵਾਲੇ ਕਰ ਦਿੰਦਾ, ਠਾਕੁਰ ਨੂੰ ਅਰਪ ਦਿੰਦਾ ਹੈ, ਤਾਂ ਫਿਰ ਉਹ ਦੁੱਖਾਂ ਦੇ ਵਿੱਚੋਂ ਨਿਕਲ ਕੇ ਸੁੱਖਾਂ ਦੀ ਪ੍ਰਾਪਤੀ ਕਰ ਲੈਂਦਾ ਹੈ। ਔਰ ਕੇਵਲ ਰੱਬੀ ਰਜ਼ਾ ਦੇ ਹੱਥ ਦੇ ਵਿੱਚ ਹੀ ਨਹੀਂ ਹੈ ਦੁੱਖ, ਤੇ ਦੁੱਖਾਂ ਨੂੰ ਦੂਰ ਕਰਨਾ ਮਨੁੱਖ ਦਾ ਆਪਣਾ ਵੀ ਕੁਝ ਫਰਜ਼ ਹੈ ਤੇ ਆਪਣੀ ਵੀ ਕੁਝ ਜ਼ਿੰਮੇਵਾਰੀ ਹੈ। ਇਸ ਤਰ੍ਹਾਂ ਗੁਰਮਤਿ ਦੇ ਵਿੱਚ ਦੁੱਖ ਤੇ ਸੁੱਖਾਂ ਦਾ ਫਰਮਾਨ ਆਇਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।